ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲਹਿਰਾ ਬੇਟ ਹੈ ਨਾ, ਲਹਿਰਾ ਬੇਟ ਦੇ ਹੈ ਨਾ, ਲਹਿਰਾ ਬੇਟ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਇਹ ਪਿੰਡ ਆ ਜਿਹੜਾ ਮਿੱਤਰੋ, ਜਦੋਂ ਤੁਸੀਂ ਜੀਰੇ ਤੋਂ ਮਖੂ ਨੂੰ ਆਉਣੇ ਆ ਤੇ ਮਖੂ ਨੂੰ ਆਉਣੇ ਆ, ਰਾਹ ਦੇ ਵਿੱਚ ਛੀਆਂ ਪਹਾੜੀ ਪਿੰਡ ਆਉਂਦਾ ਵਾ। ਛੀਆਂ ਪਹਾੜੀ ਪਿੰਡ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਇਹ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਜਾਨਵਰ ਚਾਰ ਜਾਨਵਰ ਆ ਮਿੱਤਰੋ, ਇੱਕ ਸਵਿਫਟ ਗੱਡੀ ਵਿਕਾਊ ਆ। ਸਾਰੇ ਗੱਲਬਾਤ ਕਰ ਲਾਂਗੇ, ਸਵਿਫਟ ਗੱਡੀ ਦੀ ਜਾਣਕਾਰੀ ਆਪਾਂ ਐਂਡ ਤੇ ਕਰ ਲਾਂਗੇ। ਪਹਿਲਾਂ ਆਪਾਂ ਇਹਨਾਂ ਜਾਨਵਰਾਂ ਦੇ ਬਾਰੇ ਜਾਣਕਾਰੀ ਲੈ ਲੈਂਦੇ ਆ ਭਰਾ ਤੋਂ, ਸਾਰੀ ਗੱਲਬਾਤ ਕਰਦੇ ਆ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਵੀਰੇ, ਠੀਕ ਠਾਕ, ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ ਵੀਰੇ, ਤੁਸੀਂ ਦੱਸੋ?
ਚਲੋ ਸ਼ੁਕਰ ਹੈ। ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ ਵੀਰੇ।
ਜਸਵਿੰਦਰ ਸਿੰਘ ਵੀਰੇ, ਪਿੰਡ ਲਹਿਰਾ ਬੇਟ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਠੀਕ ਆ ਜਸਵਿੰਦਰ ਵੀਰੇ, ਸਨ ਆਫ ਨਾਮ ਕੀ ਆ ਵੀਰੇ?
ਸਾਨੂੰ ਵੀਰੇ ਦਲੇਰ ਸਿੰਘ।
ਦਲੇਰ ਸਿੰਘ। ਅੱਛਾ ਜਸਵਿੰਦਰ ਬਾਈ, ਚਾਰ ਜਾਨਵਰ ਆ ਹਨਾ? ਆ ਝੋਟੀ ਪਹਿਲੇ ਨੰਬਰ ਤੇ ਆ ਜਿਹੜੀ ਵੀਰੇ?
ਹਾਂਜੀ ਵੀਰੇ। ਇਹ ਵੀਰੇ ਦੂਜਾ ਸੂਆ ਸੂੰਦੀ ਆ ਹੁਣ, ਤੇ ਪਹਿਲਾਂ ਨੇ ਦੁੱਧ ਚੁਆਇਆ 13 ਕਿਲੋ, ਮੋਹਰਾ ਦੀ ਆ, ਤੇ ਅਜੇ ਵੀਰੇ ਦਿਨ ਲੈ ਜੂਗੀ ਝੋਟੀ 15 ਤੋਂ 20, ਕੱਚੀ ਆ।
ਜੀ। ਠੀਕ ਆ ਵੀਰੇ, ਠੀਕ ਆ ਵੀਰੇ। 15 ਤੋਂ 20 ਦਿਨਾਂ ਦੀ ਹਜੇ ਕੱਚੀ ਮੰਨ ਲਈਏ।
ਹਾਂਜੀ, ਤੇ
ਠੀਕ ਆ ਵੀਰੇ। ਅੱਛਾ, ਸੀਮਨ ਦੇ ਬਾਰੇ ਕੋਈ ਜਾਣਕਾਰੀ ਹੈਗੀ ਵੀਰੇ ਇਹਦੇ ਬਾਰੇ ਕਿ ਨਹੀਂ?
ਇਹਨੂੰ ਵੀਰੇ ਆਪਣੇ ਲਿਆਂਦੀ ਆ ਆਪਾਂ ਵੀ, ਟੀਕਾ ਵਧੀਆ ਭਰੀਚਾ ਉਹਨਾਂ ਗਿਆ।
ਠੀਕ ਆ। ਅੱਛਾ, ਖਰੀਦ ਕੇ ਲਿਆਂਦੀ ਆ।
ਹਾਂ, ਝੋਟੀ ਬਹੁਤ ਚੰਗੀ
ਠੀਕ ਆ ਬਾਈ, ਹੁਣ ਹੀ ਖਰੀਦੀ ਆ ਕਿ ਪਹਿਲਾਂ ਕੱਚੀ ਕੁੱਚੀ ਖਰੀਦੀ ਸੀ ਇਹ?
ਬੇ ਵੀਰੇ, ਹੁਣ ਹੀ ਖਰੀਦੀ ਆਪਾਂ ਨਾ।
ਠੀਕ ਆ ਵੀਰੇ, ਠੀਕ ਆ, ਠੀਕ ਆ ਬਈ। ਕੱਢੀ ਬਾਹਰ ਨੂੰ ਵੀਰੇ, ਤੋਰੀਂ ਮਾੜਾ ਜਿਹਾ ਭਰਾ ਇਹਨੂੰ। ਲੈ ਵੀ ਮਿੱਤਰੋ, ਬਾਈ ਹੁਣਾਂ ਨੇ ਖਰੀਦੀ ਹੋਈ ਆ, ਦੂਜਾ ਸੂਆ ਝੋਟੀ ਆ, 15 ਤੋਂ 20 ਦਿਨਾਂ ਦੀ ਹਜੇ ਕੱਚੀ ਆ ਮਿੱਤਰੋ। ਸਿੰਗ ਬਹੁਤ ਸੋਹਣਾ, ਨਿੱਕੇ ਸਿੰਗ ਦੀ ਜਮਾਂ ਕੱਟੀ ਵੇਖ ਸਕਦੇ ਆ ਤੁਸੀਂ, ਕੰਨੀ ਵਾਲਾ ਛੋਟਾ ਗੋਲ ਸਿੰਗ ਆ ਵੇਖ ਸਕਦੇ ਆਂ ਮਿੱਤਰੋ।
ਬਹੁਤ ਵਧੀਆ ਬਈ।
ਲੇਵਾ ਹਜੇ ਇਹਨੇ ਜਿਹੜਾ ਲਾਉਣਾ ਸ਼ੁਰੂ ਕੀਤਾ ਵਾ, 10-15 ਦਿਨਾਂ ਦੇ ਵਿੱਚ ਇਹਨੇ ਕੁਛ ਦੀ ਕੁਛ ਥੱਲੋਂ ਬਣ ਜਾਣਾ, ਕਿਉਂਕਿ ਨਖੇਰਾਂ ਇਹਨੇ ਚੰਗੀਆਂ ਨਖੇਰਨੀਆਂ। ਬਾਡੀ ਬਣਤਰ ਦੀ, ਅੰਗਾ ਪੈਰਾਂ ਦੀ ਝੋਟੀ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ। ਰੇਟ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਇਹਦਾ ਕੀ ਰੇਟ ਆ। ਕੱਲੇ ਕੱਲੇ ਜਾਨਵਰ ਦੀ ਡਿਟੇਲ ਰੇਟ ਸਮੇਤ ਲੈ ਕੇ ਦਊਂਗਾ ਮਿੱਤਰੋ। ਜਿਹੜਾ ਜਾਨਵਰ ਤੁਹਾਨੂੰ ਜੱਚੂਗਾ, ਨੰਬਰ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਗੱਲਬਾਤ ਕਰ ਲਿਓ ਤੁਸੀਂ ਮਿੱਤਰੋ। ਅੱਛਾ ਵੀਰੇ, ਰੇਟ ਕੀ ਰਹੂਗਾ ਵੱਡੇ ਬਾਈ ਇਹਦਾ?
ਰੇਟ ਵੀਰੇ ਇਹਦਾ 1.25,
ਠੀਕ ਆ, ਮਾਣ ਤਾਣ ਇਹਦੇ ਵਿੱਚੋਂ ਬਾਈ?
ਮਾਣ ਤਾਨ ਵੀਰੇ ਕਰ ਦਾਂਗੇ, ਜਿਹੜਾ ਸਹੀ ਆ ਝੋਟੀ 1.10 ਦੀ ਦੇਣੀ ਆ ਆਪਾਂ, ਹੋਰ ਵੀ ਮਾਨ ਕਰ ਦਾਂਗੇ ਕਿਸੇ ਵੀਰ ਦਾ।
ਠੀਕ ਆ ਬਾਈ ਜੀ, ਓਕੇ, ਠੀਕ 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 ਆ ਵੀਰੇ। 20 ਦਿਨਾਂ ਦੀ ਕੱਚੀ ਆ, 1,10,000 ਰੁਪਈਏ ਦੀ ਬਾਈ ਹੁਣੀਆਂ ਦੇ ਵੀ ਦੇ ਦਿਆਂਗੇ। ਨਿੱਕਾ ਸਿੰਗ ਆ, ਬਾਕੀ ਤੁਸੀਂ ਆਪ ਵੇਖਣੀ ਆ ਕੀ ਚੀਜ਼ ਆ ਤੁਹਾਨੂੰ ਪਸੰਦ ਆਉਂਦੀ ਆ। ਅੱਛਾ ਵੀਰੇ, 2 ਨੰਬਰ ਤੇ ਮੈਂਹ ਜਿਹੜੀ ਬਾਈ?
ਇਹ ਵੀਰੇ ਤੀਜਾ ਸੂਆ ਸੂੰਦੀ ਆ, ਇਹ ਹਫ਼ਤਾ ਕੁ ਲੈ ਜੂਗਾ ਜੇ ਵੀ ਝੋਟੀ।
ਜੀ। ਠੀਕ ਆ ਵੀਰੇ। ਤੇ ਦੁੱਧ ਕਿੰਨਾ ਕੁ?
ਹਾਂ, ਇਹਨੇ ਵੀ 12-13 ਲੀਟਰ ਦੁੱਧ ਚਵਾਇਆ ਆ,
ਠੀਕ ਆ ਵੀਰੇ, ਸਾਨੂੰ ਹਫਤਾ ਹਜੇ ਕੱਢਦੀ ਆ ਹੈ।
ਕੱਢਦੀ ਵੀਰੇ ਰਮਾਨ ਨਾਲ ਜੀ।
ਠੀਕ ਆ। ਅੱਛਾ, ਟੀਕਾ ਟੂਕਾ ਕਿਹੜਾ ਭਰਾਇਆ ਹੋਇਆ ਵੀਰੇ ਇਹਨੂੰ?
ਇਹ ਵੀਰੇ ਸਾਹਨ ਤੋਂ ਹੀ ਕ੍ਰਾਸ।
ਓਕੇ, ਠੀਕ ਆ। ਇਹ ਘਰੇ ਚੋਈ ਹੈ ਵੀਰੇ?
ਹਾਂ, ਇਹ ਘਰੇ
ਠੀਕ ਆ ਵੀਰੇ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਕੋਈ ਓਕੇ ਲਾਂਭੇ ਦੀ?
ਗਰੰਟੀ ਵਾਲੀ ਮੱਝ ਵੀਰੇ, 1% ਦਾ ਨਹੀਂ ਹੈਗਾ ਕਿਸੇ ਪਾਸੇ ਥਾਂ।
ਠੀਕ ਆ ਵੀਰੇ। ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਵੀਰੇ ਮੁੱਲ ਤਾਂ 85 ਪਰ 80 ਦੀ ਦੇ ਦਿਆਂਗੇ ਮੱਝ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ। ਲੈ ਮਿੱਤਰੋ, ਇਹਦਾ ਰੇਟ 85,000 ਰੁਪਈਆ ਵਾ, 80,000 ਦੀ ਬਾਈ ਹੁਣਿਆਂ ਦੇ ਦੇ ਦਿਆਂਗੇ। ਕੱਚੀ ਆ ਮੈਂ ਹਜੇ।
ਹੋਰ ਵੀ ਮਾਨ ਕਰਦਾ ਕੋਈ ਹਜ਼ਾਰ ਖੰਡ ਹੋ ਜਾਂਦਾ ਹੋਇਆ ਤੇ।
ਠੀਕ ਆ ਵੀਰੇ, ਓਕੇ। ਲੈ ਵੀ ਮਿੱਤਰੋ, ਹਜੇ ਦਿਨ ਕੱਢ ਜੂਗੀ ਮੈਂ 5-7, ਇਹ ਵੀ 5-7 ਦਿਨਾਂ 'ਚ ਸੋਹਣੀ ਥੱਲੋਂ ਜਿਹੜੀ ਤਿਆਰੀ ਫੜ ਜੂਗੀ। ਗੋਲਾ ਜਿੰਨੀ ਹੈਗੀ ਆ, ਬਾਕੀ ਭਾਅ ਠੀਕ ਆ ਬਈ, 80,000 ਰੁਪਈਏ ਦੀ ਮਿਲ ਜੂਗੀ। ਤੇ ਤੁਹਾਨੂੰ ਵੀ ਪਤਾ ਵੀ 75-80 ਵਾਲਾ ਭਾਅ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕਿੱਥੇ ਮਿਲਦਾ। ਤੁਸੀਂ ਥਾਂ ਵੱਧ ਸਿਆਣੇ ਜਿਹਨਾਂ ਨੇ ਲੈਣੀ ਆ, ਭਾਅ ਮੁਤਾਬਕ ਠੀਕ ਆ। ਮੈਂ ਚੰਗੀ ਆ, ਅੰਗਾ ਪੈਰਾਂ ਦੀ ਚੰਗੀ ਆ, ਲੇਵੇ ਭਾਂਡੇ ਤੋਂ ਸਾਫ਼ ਆ, ਤੱਕ ਬੇਮਲੂਮੀ ਜੀ ਗਾਂ ਨੂੰ ਰੱਖਦੀ ਆ। ਬਾਕੀ ਇਹ ਵੀ ਹੋ ਸਕਦਾ ਹਜੇ ਕੱਚੀ ਆ ਵੀ ਪਿੱਛੋਂ ਲੇਵਾ ਭਰਨਾ ਹੋਵੇ ਗਾਂ ਨੂੰ ਭਰ ਲਿਆ। ਬਾਕੀ ਬਣਦੀ ਤਣਦੀ ਆ, ਮੈਂ ਮੂੰਹ ਮੱਥੇ ਲੱਗਦੀ ਆ ਪੂਰੀ। ਸਿੰਗ ਜ਼ਰੂਰ ਥੋੜਾ ਜਿਹਾ ਰੈਲਾ ਵਾ। ਅੱਛਾ ਵੀਰੇ, ਦੋ ਇਹ ਮਈਆਂ ਹੋ ਗਈਆਂ।
ਬਹੁਤ ਬਣਦੀ ਥੱਲੋਂ ਮੱਝ ਵੀਰੇ।
ਅੱਛਾ ਗਾਂ ਵੀਰੇ ਦੱਸੀ ਡਿਟੇਲ ਕਾਲੀ ਦੀ ਕਿੰਨਾ।
ਇਹ ਵੀਰੇ ਤੀਜਾ ਸੂਆ ਸੂਈ ਵੈੜ ਹੋਣਾ, ਮਗਰ ਵੱਛਾ ਏ, 20 ਕੁ ਦਿਨਾਂ ਦਾ ਸੂਆ ਏ, 13 ਕਿਲੋ ਦੁੱਧ ਆ, ਕੰਡੇ ਲਾਉਂਦੀ।
ਠੀਕ ਆ ਜੀ, ਠੀਕ ਆ। ਐਨ ਕੰਡੇ ਲਾਉਂਦੀ ਆ ਹੈ, ਹੁਣ ਤਾਂ ਚੋਈ ਹੋਈ ਆ ਹਨਾ ਵੀਰੇ।
ਹਾਂ, ਉਦਾਂ ਵੀਰੇ ਹੁਣ ਚੋਲੀ ਸੀ, ਠੰਡੀ ਸੀਲ ਆ ਪੂਰੀ ਐਨ, ਜਿੱਦਾਂ ਮਰਜ਼ੀ ਥੱਲੇ
ਠੀਕ ਆ ਬਾਈ, ਹੁਣ ਦਾ ਬਾਈ ਦੁੱਧ ਹੀ ਆ ਜਾਂਦਾ, ਇਸ ਕਰਕੇ ਚਵਾਈ ਜਿਹੜੀ ਬਾਈ ਹੁਣਾਂ ਨੇ ਕਰਤੀ ਕਿਉਂਕਿ ਦੁੱਧ ਹੀ ਆਉਂਦਾ, ਇਸ ਕਰਕੇ ਘਰੋਂ ਦੁੱਧ ਚੱਕਦਾ। ਠੀਕ ਆ ਵੀਰੇ,
ਜਵਾਕ ਚੋਈ ਆ ਭਲਾ ਜੋ ਮਰਜ਼ੀ, ਕੋਈ ਚੱਕਰ।
ਠੀਕ ਆ। ਬੱਚਾ ਮਗਰ ਆ ਗਿਆ ਕਿ ਵੱਛੀ ਵੀਰੇ?
ਵੱਛਾ ਵੀਰੇ ਵੱਛਾ।
ਠੀਕ ਆ, ਇਹਦਾ ਰੇਟ ਕੀ ਰਹੂਗਾ ਵੱਡੇ ਬਾਈ?
ਇਹਦਾ ਵੀਰੇ ਮੁੱਲ ਜੋ ਮਰਜ਼ੀ ਕਰਾ ਲਾ, 47,000 ਦੀ ਗਾਂ ਦੇ ਦਿਆਂਗੇ।
47,000 ਦੀ। ਠੀਕ ਹੈ ਵੀਰੇ।
ਹਾਂ,
ਲੈ ਮਿੱਤਰੋ, ਮੁੱਲ ਜੋ ਮਰਜ਼ੀ ਕਰਾ ਲਓ, ਬਾਈ ਹੁਣੀ ਉਹਦੇ ਵੀ 47,000 ਦੀ ਗਾਂ ਦੇ ਦਿਆਂਗੇ। ਵੈੜ ਚੰਗੀ ਆ। ਤੀਜਾ ਸੂਆ ਸੂਈ ਆ ਵੀਰੇ, ਤੀਜਾ ਸੂਆ ਸੂਈ ਆ, 13 ਕਿਲੋ ਦੁੱਧ ਐਨ ਕੰਡੇ ਲਾਉਂਦੀ ਆ, ਹੁਣ ਚੋਈ ਹੋਈ ਆ।
ਤੀਜਾ ਵੀਰੇ।
ਹੁਣ ਤਾਂ ਮੰਨ ਲਓ ਤੁਸੀਂ ਖਾਲੀ ਲਿਫਾਫਾ ਦੇਖ ਰਹੇ ਆ ਇੱਕ ਹਿਸਾਬ ਦਾ ਤੁਸੀਂ, ਕਿਉਂਕਿ ਹੁਣ ਇਹ ਬਾਈ ਹੁਣਾਂ ਦੇ ਦੁੱਧ ਹੀ ਆ ਜਾਂਦਾ ਪਿੰਡਾਂ ਦੇ ਵਿੱਚ। ਆਪਾਂ ਨੂੰ ਆਮ ਹੀ ਪਤਾ ਵੀ ਜਿਹੜੇ ਦੁੱਧ ਘਰੋਂ ਚੱਕਣ ਵਾਲੇ ਉਹ ਦੁੱਧ ਹੀ 5 ਵਜੇ ਦੇ ਆਸੇ-ਪਾਸੇ ਆ ਜਾਂਦੇ ਆ। ਤੇ ਆਹੀ ਵੀਡੀਓ 6 ਵਜੇ ਤੋਂ ਬਾਹਰ-ਬਾਹਰ ਬਣਾ ਰਹੇ ਆ ਮਿੱਤਰੋ, ਹਿਸਾਬ ਤੇ ਜੱਜਮੈਂਟ ਕਰਿਆ ਜਾਂਦੀ ਕਰਮਾਂ ਵਾਲੀ ਦੀ। ਬੱਚਾ ਇਹਦੇ ਮਗਰ ਆ, 47,000 ਰੁਪਈਆ ਨਾ ਵੀਰੇ, ਲਾਡ ਪਿਆਰ ਹੋ ਜਾਊਗਾ ਇਹਦੇ ਵਿੱਚੋਂ ਬਾਈ।
ਹਾਂਜੀ ਵੀਰੇ, ਹੋ ਜੂ ਵੀਰੇ, ਹੋ ਜੂ।
ਠੀਕ ਆ। ਅੱਛਾ ਕੱਟਾ ਜਿਹੜਾ ਬਾਈ,
ਇਹ ਵੀਰੇ ਅਜੇ 14 ਮਹੀਨਿਆਂ ਦਾ ਤੇ ਟੀਕੇ ਦਾ ਹੀ ਹੈ ਇਹ ਵੀ।
ਠੀਕ ਆ, ਠੀਕ ਆ। ਇਹਦੇ ਕੋਈ ਜਾਣਕਾਰੀ ਟੀਕੇ ਬਾਰੇ?
ਵੀਰੇ ਜਾਣਕਾਰੀ ਨਹੀਂ, ਆਪਾਂ ਨਾ ਨਿੱਕਾ ਜਿਹਾ ਬੱਚਾ ਹੀ ਲਿਆਂਦਾ ਇਹ, ਤੇ ਇਹਦੇ ਵੀਰੇ 14 ਮਹੀਨੇ ਹੋ ਗਏ ਹੁਣ।
ਓਕੇ, ਠੀਕ ਆ। ਹੁਣ ਕਿੰਨੀ ਉਮਰ ਹੋ ਗਈ ਦੱਸੀ ਵੀਰੇ ਇਹਦੀ? 14 ਮਹੀਨੇ ਹੋ ਗਈ। ਅੱਛਾ ਮਾਂ ਦਾ ਦੁੱਧ ਦੱਧ ਪੁੱਛਿਆ ਸੀ ਜਦੋਂ?
ਮਾਂ ਦਾ ਵੀਰੇ ਦੁੱਧ ਹੈਗਾ ਇਹਦਾ 16 ਲੀਟਰ,
ਠੀਕ ਆ ਬਾਈ। ਅੱਛਾ ਇਹ ਕਿੰਨੇ ਦਾ ਦੇ ਦਿਆਂਗੇ ਵੀਰੇ ਆਪਾਂ?
ਇਹ 40 ਦਾ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਆ ਬਾਈ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ। ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ ਨੂੰ। ਲੈ ਮਿੱਤਰੋ, ਕੱਟਾ ਥੱਲੋਂ ਥੱਲੋਂ ਚੰਗਾ ਕਰਮ ਵਾਲਾ, ਮਾਂ ਵਾਲੇ ਪੱਖ ਤੋਂ 16 ਕਿਲੋ ਦੁੱਧ ਦਾ। ਸੀਮਨ ਦੇ ਬਾਰੇ ਪੁਖਤਾ ਜਾਣਕਾਰੀ ਕੋਈ ਨਹੀਂ ਇਹਦੇ ਬਾਰੇ, ਕਿਹੜੇ ਦਾ ਕਿਹੜੇ ਦਾ ਨਹੀਂ ਹੈ, ਲੇਕਿਨ ਇਹ ਟੀਕੇ ਦਾ ਮਿੱਤਰੋ ਇਹ ਗੱਲ ਨੋਟ ਰੱਖਿਆ ਜੇ। ਸਾਫ ਅੰਗਾਂ ਦੇ ਵਿੱਚ ਆ, ਨਿੱਕਾ ਗੋਲ ਮੋਟਾ ਕੰਨੀ ਵਾਲਾ ਸਿੰਗ ਆ, ਜਿਹੜੇ ਭਰਾ ਨੇ ਸਾਹਮਣਾ ਹੈ। ਬਾਕੀ ਇੱਕ ਗੱਲ ਹੋਰ ਵੀ ਹੈ, ਜਿਹੜੇ ਭਰਾ ਨੇ ਹਾਲੀ ਕੱਢਣਾ ਹੋਇਆ, ਹਾਲੀ ਦੇ ਬਿਲਕੁਲ ਇਹ ਹਾਣੀ ਆ। ਹੁਣ ਤੁਸੀਂ ਮਿਹਨਤ ਜ਼ਰੂਰ ਕਰ ਲਿਓ ਇਹਨੂੰ, ਜੇ ਕਿਸੇ ਭਰਾ ਨੇ ਹਾਲੀ ਕੱਢਣਾ ਹੋਇਆ ਤਾਂ ਇਹ ਚੌਦੇ ਹੀ ਨਿਕਲ ਜੂਗਾ, ਜਿਹੜਾ ਭਰਾ ਇਹਨੂੰ ਮਿਹਨਤ ਕਰ ਲੂਗਾ, ਕਿਉਂਕਿ ਤਿਆਰੀ ਦੇ ਵਿੱਚ ਆ ਹਾਲੀ ਦੇ ਵਿੱਚ।
ਬਹੁਤ ਵਧੀਆ ਪਤਲੀ ਚਮੜੀ ਤੇ
ਇਹ ਤਾਂ ਸੀਗੇ ਬਾਈ ਦੇ ਮਿੱਤਰੋ ਜਾਨਵਰ। ਹੁਣ ਇੱਕ ਗੱਡੀ ਦਿਖਾਉਣੀ ਆ ਮੈਨੂੰ ਵੀਰੇ। ਗੱਡੀ ਕਿਹੜਾ ਮਾਡਲ ਆ ਬਾਈ ਆਪਣੀ ਇਹ?
12 ਮਾਡਲ ਵੀਰੇ, ਸਵਿਫਟ VDI।
ਓਕੇ, ਤੇ ਠੀਕ ਆ ਵੀਰੇ, ਨਾਂ ਕਿੰਨਵੇਂ ਆ ਬਾਈ ਇਹ?
ਇਹ ਹੈਗੀ ਆ ਵੀਰੇ ਤੀਜੇ ਨਾਲ।
ਤੀਜੇ ਨਾਂ। ਠੀਕ ਆ। ਅੱਛਾ ਚਲਾਈ ਕਿ ਚੱਲੀ ਕਿੰਨੀ ਆ ਇਹ ਮੀਟਰ ਕਿੰਨਾ?
ਸਾਰੀ ਵੀਰੇ ਓਕੇ, ਇੰਜਨ ਗੇਅਰ ਸਾਰੀ 80,000 ਕਿਲੋਮੀਟਰ ਚੱਲੀ ਸਾਰੀ ਅਜੇ।
80,000 ਕਿਲੋਮੀਟਰ ਚੱਲੀ ਆ। ਠੀਕ ਆ। ਲੈ ਵੀ ਪੁੱਤ, ਬਾਰੀਆਂ ਖੋਲ ਕੇ ਵਿੱਚੋਂ ਵਿਖਾ ਦੀ ਸਾਰੀ ਗੱਡੀ ਇੱਕ ਵਾਰੀ।
ਲੈ ਮਿੱਤਰੋ, ਦੇਖ ਸਕਦੇ ਹੋ, ਮੀਟਰ ਔਨ ਰਿਕਾਰਡ, ਸਾਰਾ ਓਰੀਜਨਲ ਗੱਡੀ ਆ ਜਿੰਨੀ ਹੈਗੀ ਆ ਮਿੱਤਰੋ। ਅੱਛਾ ਵੀਰੇ, ਇਹਦੀ ਪਾਸਿੰਗ ਪੂਸਿੰਗ ਸਾਰਾ ਕੁਝ, ਇੰਸ਼ੋਰੈਂਸ ਵਗੈਰਾ ਫੁੱਲ ਆ।
ਸਾਰਾ ਓਕੇ ਆ ਵੀਰੇ।
ਠੀਕ ਆ ਬਾਈ, ਵੀ ਕਾਗਜ਼ੀ ਕਾਰਵਾਈ ਸਾਰੀ ਮੁਕੰਮਲ ਆ ਹੈ?
ਮੁਕੰਮਲ, ਹਾਂ।
ਠੀਕ ਆ ਬਾਈ, ਓਕੇ। ਅੱਛਾ, ਕਿੰਨੇ ਦੀ ਦੇ ਦਿਆਂਗੇ ਵੀਰੇ ਇਹ ਆਪਾਂ?
ਮੁੱਲ ਵੀਰੇ ਜੋ ਮਰਜ਼ੀ ਕਰਾ ਲਾ, ਆਪਾਂ 3.35 ਦੀ ਗੱਡੀ ਦੇ ਦਿਆਂਗੇ।
3.35 ਦੀ?
ਹਾਂ।
ਠੀਕ ਹੈ। ਲੈ ਮਿੱਤਰੋ, 3,35,000 ਰੁਪਿਆ ਡਿਮਾਂਡ ਆ, 12 ਮਾਡਲ ਆ, ਤੀਜੇ ਨਾਮ ਆ, ਪੰਜਾਬ ਨੰਬਰ ਆ ਹੈ, ਟਾਇਰ ਚਾਰੇ ਨਵੇਂ ਆ ਹਨਾ?
ਹਾਂਜੀ।
ਲਾਏ ਲੱਗੇ ਹੋਏ ਆ ਹਨਾ?
ਲਾਏ ਲੱਗੇ।
ਲਾਏ ਲੱਗੇ ਹੋਏ ਆ। ਮੰਨ ਲਓ ਵੀ ਅਸੈਸਰੀ ਗੱਡੀ ਨੂੰ ਮੰਨ ਲਓ 35 40 ਹਜ਼ਾਰ ਦੀ।
ਸਾਰੀ ਹੋਈ ਹੋਈ ਆ ਵੀਰੇ।
ਹਾਂ ਹੈ।
ਅੰਦਰੋਂ ਸੈਸੀ ਸੂਸਰੀ ਹੋਈ ਸਾਰੀ ਐਨ ਵੀ ਪੈਸਾ ਨਹੀਂ ਖਾਂਦੀ ਇੱਕ ਵੀ।
ਹਾਂ ਸਾਰੀ ਤੇ ਹਾਂ ਵੀ ਮੰਨ ਲਾ ਘਰੇ ਚਲਾਉਣ ਨੂੰ ਓਕੇ।
ਸਾਰੀ ਓਕੇ, ਸਰਵਿਸ ਸੁਰਵਿਸ ਸਾਰੀ ਐਨ।
ਠੀਕ ਆ ਬਈ, ਲੈ ਵੀ ਘਰੇ ਖੜੀ ਗੱਡੀ ਮਿੱਤਰੋ ਮਿਲ ਜੂਗੀ ਤੁਹਾਨੂੰ, ਅਸੈਸਰੀ ਸਾਰੀ ਇਹਨੂੰ ਲੱਗੀ ਹੋਈ ਆ, 12 ਮਾਡਲ ਆ, ਓਰੀਜਨਲ ਗੱਡੀ ਆ ਸਾਰੀ, ਪੰਜਾਬ ਨੰਬਰ ਆ, ਫਿਰੋਜ਼ਪੁਰ ਦਾ ਨੰਬਰ ਆ ਮਿੱਤਰੋ, ਡੀਜ਼ਲ VDI ਗੱਡੀ ਆ ਮਿੱਤਰੋ। ਬਾਕੀ ਸਵਿਫਟ ਗੱਡੀ ਦੀ ਮਾਰਕੀਟ ਤੁਸੀਂ ਸਾਰੇ ਭਰਾ ਹੀ ਜਾਣਦੇ ਆ, ਔਰ ਜਿਹੜੇ ਭਰਾ ਨੇ ਘਰੋਂ ਗੱਡੀ ਲੈਣੀ ਆ, ਫੋਕਸ ਲਾਈਟਾਂ ਸਾਰਾ ਕੁਝ ਓਕੇ ਆ, ਓਰੀਜਨਲ ਗੱਡੀ ਆ ਮਿੱਤਰੋ। ਅੱਛਾ ਵੀਰੇ, ਨੰਬਰ ਇੱਕ ਵਾਰੀ ਸਾਂਝਾ ਕਰ ਦੀਂ ਭਰਾ ਆਪਣਾ।
ਨੰਬਰ ਵੀਰੇ 99142 69608।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
99142 69608।
ਜੀ।
ਇੱਕ ਹੋਰ ਕਰ ਲਓ ਨੰਬਰ 95014 69608 ਹੋ ਵੀ।
ਠੀਕ ਹੈ, ਇਸ ਨੰਬਰ ਤੇ ਗੱਲਬਾਤ ਜੀ। ਉਹ ਵੀ ਇੱਕ ਵਾਰੀ ਹੋਰ ਦੁਹਰਾ ਦਿਓ ਵੀਰੇ।
95014 69608।
ਜੀ। ਠੀਕ ਹੈ, ਇਸ ਨੰਬਰ ਤੇ ਗੱਲਬਾਤ ਕਰ ਸਕਦੇ ਆ। ਧੰਨਵਾਦ।